ਸੋ ਦੋਸਤੋ, ਦੱਸ ਦਈਏ ਕਿ jalandhar ਸ਼ਹਿਰ ਦੇ ਵਿੱਚ ਫਿਰ ਗੋਲੀ ਚੱਲੀ ਹੈ, ਜਿਹੜਾ ਉਹਦੀ ਵੀਡੀਓ ਵੀ ਇੱਕ ਸਾਹਮਣੇ ਆਈ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਜਿਹੜੀ ਸੀਸੀਟੀਵੀ ਵੀਡੀਓ ਹੈ ਸਾਹਮਣੇ ਆਈ ਹੈ।
ਇਹ ਤਸਵੀਰਾਂ jalandhar ਦੇ ਕਿਸ਼ਨਗੜ੍ਹ ਅੱਡੇ ਦੇ ਵਿੱਚ ਗੋਲੀ ਚੱਲਣ ਦਾ ਮਾਮਲਾ ਸਾਹਮਣੇ ਆਇਆ।
jalandhar ਸ਼ਹਿਰ ਦੇ ਵਿੱਚ ਗੋਲੀ ਘਟਨਾ ਹੋਈ ਹੈ। ਹੁਣੇ ਹੁਣੇ ਦੱਸਿਆ ਜਾ ਰਿਹਾ ਕਿ ਜਿਹੜਾ ਕਾਲਜ ਦੀ ਪ੍ਰਧਾਨਗੀ ਨੂੰ ਲੈ ਕੇ ਗੋਲੀਆਂ ਚੱਲੀਆਂ ਨੇ।
ਦੁਬਾਰਾ ਰੀਸਟਾਰਟ ਕਰੋ।
ਤਸਵੀਰਾਂ ਬਿਲਕੁਲ ਨਾਲ ਸਾਂਝੇ ਕਰਾਂ jalandhar ਸ਼ਹਿਰ ਤੋਂ ਦੱਸ ਦਈਏ ਕਿ ਅੱਜ ਇੱਕ ਵਾਰ ਫੇਰ ਤੋਂ jalandhar ਸ਼ਹਿਰ 'ਚ ਗੋਲੀ ਚੱਲਣ ਦੀ ਘਟਨਾ ਸਾਹਮਣੇ ਆਈ ਹੈ।
ਜਿਹੜੀਆਂ ਇੱਕ ਵਾਰੀ ਫੇਰ ਤਸਵੀਰ ਤੁਹਾਨੂੰ ਸਾਂਝੀ ਕਰਾਂਗੇ ਜਿਹੜੀ jalandhar ਸ਼ਹਿਰ ਦੇ ਵਿੱਚ। ਦੇਖੋ ਕਿੱਦਾਂ ਅਫਰਾ ਤਫਰੀ ਦਾ ਮਾਹੌਲ ਬਣਿਆ ਹੋਇਆ ਔਰ ਦੋ ਲੜਕਿਆਂ ਦੇ ਜਿਹੜੀ ਹੈ ਗੋਲੀ ਲੱਗੀ ਹੈ ਤਾਂ ਉਹਨਾਂ ਨੂੰ ਜਿਹੜਾ jalandhar ਦੇ ਨਿੱਜੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ।
ਕਿਸ਼ਨਗੜ੍ਹ ਅੱਡੇ ਤੇ ਦੱਸਿਆ ਰਿਹਾ ਕਿ ਪੈਟਰੋਲ ਪੰਪ ਦੇ ਬਾਹਰ ਆ ਜਿਹੜਾ ਕਿ ਗੋਲੀ ਚੱਲਣ ਦਾ ਮਾਮਲਾ ਸਾਹਮਣੇ ਆਂਦਾ।
ਸੋ ਪੁਲਿਸ ਪ੍ਰਸ਼ਾਸਨ ਵੀ ਮੌਕੇ ਤੇ ਪਹੁੰਚਿਆ ਹੋਇਆ, ਦੇਖ ਸਕਦੇ ਹੋ ਇੱਥੇ ਪੁਲਿਸ ਵੀ ਜਿਹੜੀ ਪਹੁੰਚ ਚੁੱਕੀ ਹੈ। ਤਸਵੀਰ ਤੁਹਾਨੂੰ ਜਿਹੜੀ jalandhar ਸ਼ਹਿਰ ਦੀ ਸਾਂਝੀ ਕਰਦੇ ਪਏ ਆ, ਜਿੱਥੇ ਗੋਲੀ ਚੱਲੀ ਹੈ। ਕਿਸ਼ਨਗੜ੍ਹ ਜਿਹੜਾ ਅੱਡਾ ਹੈ ਉੱਥੇ ਗੋਲੀਆਂ ਚੱਲੀਆਂ ਨੇ ਔਰ ਕਾਫੀ ਜਿਹੜੀ ਅਫਰਾ ਤਫਰੀ ਦਾ ਮਾਹੌਲ ਜਿਹੜਾ ਉੱਥੇ ਬਣ ਗਿਆ। ਪੈਟਰੋਲ ਪੰਪ ਦੇ ਉੱਪਰ ਜਿਹੜੀਆਂ ਗੋਲੀਆਂ ਚੱਲੀਆਂ ਨੇ, ਮੌਕੇ ਦੀਆਂ ਤਸਵੀਰਾਂ ਦੇਖ ਸਕਦੇ ਹੋ ਕਿ ਜਿਹੜੇ ਐਸਐਚਓ ਨੇ ਉਹ ਵੀ ਪਹੁੰਚ ਚੁੱਕੇ ਨੇ। ਮੌਕੇ ਦੀਆਂ ਤਸਵੀਰਾਂ ਦੇਖ ਸਕਦੇ ਹੋ।
ਸਪਸ਼ਟ ਤੌਰ ਤੇ ਸਾਹਮਣੇ ਨਹੀਂ ਆਇਆ।
ਕਿੰਨੇ ਜਣੇ ਇੰਜਰ ਹੈਗੇ, ਕਿੰਨੇ ਕੁ ਜ਼ਖਮੀ ਹੈਗੇ? ਦੋ ਕੁ ਜਣੇ।
ਫਿਲਹਾਲ ਜੀ ਦੋ ਜਣੇ ਦੱਸੇ ਜਾ ਰਹੇ ਆ ਇਨੀਸ਼ੀਅਲ ਰਿਪੋਰਟ ਦੇ ਮੁਤਾਬਕ।
ਅੱਛਾ,
ਬਾਕੀ ਜੀ ਟੀਮਾਂ ਡਾਇਰੈਕਸ਼ਨ ਆ ਗਈਆਂ ਨੇ, ਟੀਮਾਂ ਬਣ ਗਈਆਂ ਨੇ, ਇਨਵੈਸਟੀਗੇਸ਼ਨ ਜਿਹੜੀ ਸ਼ੁਰੂ ਕਰ ਦਿੱਤੀ ਹੈ।
ਸਰ, ਗੋਲੀ ਚੱਲਣ ਦਾ ਕਾਰਨ ਕੀ ਸੀ ਮੇਨ?
ਕੁਛ ਨਹੀਂ ਸਪਸ਼ਟ ਹੈਗਾ ਜੀ ਇਹਦਾ।
ਕਹਿੰਦੇ ਉਹ ਤੋਂ ਸੂਤਰ ਦੱਸ ਰਹੇ,
ਜਦੋਂ ਜੀ ਆਪਣੇ ਜਿਨ੍ਹਾਂ ਦੇ ਇੰਜਰਡ ਹੈਗੇ ਆ, ਜਦੋਂ ਸਟੇਬਲ ਹੋ ਜਾਣਗੇ, ਜਦੋਂ ਸਟੇਟਮੈਂਟ ਦੇਣਗੇ, ਐਜ਼ ਪਰ ਸਟੇਟਮੈਂਟ ਹੀ ਸਾਰਾ ਕੁਝ ਡਿਸਕਲੋਜ਼ ਹੋ ਪਾਊਗਾ।
ਸਰ, ਐਸਐਚਓ ਸਾਹਿਬ, ਕਿੰਨੇ ਲੜਕੇ ਹੈ, ਕਿੰਨੇ ਲੜਕੇ ਹੈ?
ਸੂਤਰ ਦੱਸ ਰਹੇ ਕਿ ਕੋਈ ਕਾਲਜ ਦੀ ਪ੍ਰਧਾਨਗੀ ਨੂੰ ਲੈ ਕੇ ਲੜਾਈ ਹੋਈ ਹੈ।
ਨਹੀਂ, ਸੂਤਰਾਂ ਦੇ ਮੁਤਾਬਕ ਸਾਨੂੰ ਕੋਈ ਇਨਫੋਰਮੇਸ਼ਨ ਐਸੀ ਐਸੀ
ਐਸਐਚਓ ਸਾਹਿਬ, ਕਿੰਨੇ ਲੜਕੇ, ਕਿੰਨੇ ਟੋਟਲ?
ਦੋ ਦੱਸੇ ਜਾ ਰਹੇ ਆ ਜੀ।
ਦੋ। ਕਿੱਥੇ ਦੇ ਵਾਸੀ ਹੈ ਜੀ ਇਹ?
ਹਾਂਜੀ, ਇਹ ਵੀ ਨਹੀਂ ਪਤਾ ਹੈਗਾ ਜੀ। ਇਹ
ਕੋਈ
ਅੱਛਾ,
ਹੁਣ ਜਾ ਕੇ ਆਏ ਤਾਂ ਨਹੀਂ ਜੀ, ਫਿਲਹਾਲ ਜਿਹੜਾ ਟੀਮਾਂ ਬਣ ਗਈਆਂ ਨੇ, ਹਜੇ ਕੋਈ ਇਹਦੇ ਚ ਲੀਡ ਨਿਕਲ ਕੇ ਨਹੀਂ ਆਈ।
ਸੀਸੀਟੀਵੀ ਆਈ ਹੈ ਸਰ ਸਾਹਮਣੇ? ਕੋਈ
ਤੇ ਕੋਈ ਰੰਜਿਸ਼ ਸਾਹਮਣੇ ਆਈ? ਕੋਈ ਕੀ ਰੰਜਿਸ਼ ਸੀ ਗੋਲੀ ਚਲਾਉਣ ਦੇ ਪਿੱਛੇ, ਕਿੱਦਾਂ?
ਨਹੀਂ ਜੀ, ਇਹਦਾ ਜਦੋਂ ਇਸ ਤਰ੍ਹਾਂ ਹੈ ਜੀ
ਜਿਹੜੇ ਵੈਪਨ ਵਗੈਰਾ ਕਿੱਦਾਂ ਹੋ ਗਿਆ ਰਿਕਵਰ?
ਬ੍ਰਦਰ, ਹਜੇ ਤਾਂ ਅਸੀਂ ਪੈਰ ਰੱਖ ਪਹੁੰਚੇ ਹੀ ਹਾਂ। ਠੀਕ ਹੈ ਜੀ, ਹਜੇ ਤਾਂ ਜਦੋਂ ਸਟੇਬਲ ਹੋ ਗਏ, ਸਟੇਟਮੈਂਟ ਲਵਾਂਗੇ, ਫੇਰ ਸਾਰਾ ਜਾ ਕੇ ਡਿਸਕਲੋਜ਼ ਹੋਣਾ।
ਐਸਐਚਓ ਸਾਹਿਬ, ਜਿਹੜੇ ਇੰਜਰਡ ਹੋਏ ਲੜਕੇ ਉਹ ਕਿੱਥੇ ਦੇ ਰਹਿਣ ਵਾਲੇ ਆ?
ਇਹ ਤਾਂ ਲੋਕਲ ਹੀ ਹੈਗੇ ਜੀ, ਇੱਥੋਂ ਦੇ ਆਪਣੇ ਕਿਸ਼ਨਗੜ੍ਹ ਵਗੈਰਾ ਸਮਥਿੰਗ ਇੱਥੋਂ ਦੇ ਰਿਹਾਇਸ਼ੀ ਦੱਸੇ ਜਾ ਰਹੇ ਆ। ਬਾਕੀ ਹੁਣ ਜਾ ਕੇ ਮਿਲਾਂਗੇ, ਫੇਰ ਜਾ ਕੇ ਕੰਮ ਕਲੀਅਰ ਹੋਣਾ।
ਇਹ ਸਟੂਡੈਂਟ ਨੇ ਜਾਂ ਕਿੱਦਾਂ?
ਸਰ, ਗੋਲੀ ਕਿੰਨੇ ਬੰਦੇ ਦੇ ਲੱਗੀ ਆ ਮੁੰਡਿਆਂ ਦੇ?
ਦੋ ਦੱਸੇ ਜਾ ਰਹੇ ਆ ਜੀ।
ਦੋ ਮੁੰਡਿਆਂ ਦੇ।
ਸਰ, ਫਾਇਰਿੰਗ ਕਿੰਨੇ ਬੰਦੇ ਵੱਲੋਂ ਕੀਤੀ ਗਈ, ਕੁਛ ਪਤਾ ਲੱਗਿਆ?
ਕੁਛ ਨਹੀਂ ਪਤਾ ਜੀ।
ਕੋਈ ਗੱਡੀ ਨੰਬਰ ਆਇਆ ਸਾਹਮਣੇ? ਕੋਈ ਇਦਾਂ ਦੀ ਗੱਲ ਸਾਹਮਣੇ ਆਈ?
ਨਹੀਂ ਜੀ, ਨਹੀਂ ਜੀ, ਨਹੀਂ, ਹਜੇ ਕੋਈ ਲੀਡ ਨਹੀਂ ਹੈਗੀ।
ਕਿੰਨੇ ਕੁ ਵਜੇ ਸੂਚਨਾ ਸਰ ਪ੍ਰਾਪਤ ਹੋਈ ਤੁਹਾਨੂੰ?
ਸਰ, ਜਿਹੜੀ ਗੋਲੀ ਚੱਲੀ ਉਹ ਕਿਹੜੀ ਜਗ੍ਹਾ ਚੱਲੀ ਹੈ?
ਇਹ ਕਿਸ਼ਨਗੜ੍ਹ ਚੌਂਕ 'ਚ
ਐਸਐਚਓ ਸਾਹਿਬ, ਸੂਚਨਾ ਕਿੰਨੇ ਵਜੇ ਤੁਹਾਨੂੰ ਪ੍ਰਾਪਤ ਹੋਈ ਸੀਗੀ?
ਇਹ ਤਕਰੀਬਨ ਅੱਧਾ ਘੰਟਾ ਪਹਿਲਾਂ ਪ੍ਰਾਪਤ ਹੋਈ ਹੈ।
ਅੱਛਾ, ਅੱਧਾ ਘੰਟਾ ਪਹਿਲਾਂ।
ਸਰ, ਜਿਹੜੇ ਦੋ ਜਣੇ ਇੰਜਰਡ ਹੈਗੇ ਉਹਨਾਂ ਦੇ ਕਿੱਥੇ ਕਿੱਥੇ ਗੋਲੀ ਲੱਗੀ, ਕੋਈ ਪਤਾ ਲੱਗਾ?
ਨਹੀਂ ਜੀ, ਨਹੀਂ, ਅਜੇ ਤਾਂ ਅਸੀਂ ਉਹਨਾਂ ਦਾ they are under medical treatment. ਠੀਕ ਹੈ ਜੀ, ਹੁਣ ਡਾਕਟਰ ਜਿਹੜੇ ਸੀਨੀਅਰ ਆਉਣਗੇ, ਉਹ ਆਉਣਗੇ ਤੇ ਉਹਨਾਂ ਤੋਂ ਹੀ ਪਤਾ ਲੱਗੂਗਾ।
ਠੀਕ ਹੈ।
ਠੀਕ।
ਦੋਸਤੋ, ਦੱਸ ਰਹੀ ਹੈ ਬਹੁਤ ਵੱਡੀ।
ਸੋ ਇੱਕ ਮਾਮਲਾ ਜਿਹੜਾ ਤੁਹਾਨੂੰ jalandhar ਦਾ ਸਾਂਝਾ ਕਰ ਰਹੇ, ਜਿੱਥੇ ਕਿਸ਼ਨਗੜ੍ਹ ਅੱਡੇ ਦੇ ਉੱਪਰ ਜਿਹੜੀ ਘਟਨਾ ਹੋਈ, ਉੱਥੇ ਹੀ ਮੌਕੇ ਤੇ ਐਸਐਚਓ ਪਹੁੰਚੇ ਹੋਏ ਨੇ, ਪੁਲਿਸ ਪ੍ਰਸ਼ਾਸਨ ਪਹੁੰਚੀ ਹੋਈ ਹੈ ਔਰ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਪੁਲਿਸ ਪ੍ਰਸ਼ਾਸਨ ਅੰਦਰ ਜਾ ਰਹੀ ਹੈ ਔਰ ਲੜਕਿਆਂ ਨੂੰ ਜਿਹੜਾ ਐਡਮਿਟ ਕਰਵਾਤਾ ਗਿਆ, ਦਾਖਲ ਕਰਵਾਤਾ ਗਿਆ।
ਕਿਸ਼ਨਗੜ੍ਹ।
jalandhar ਸ਼ਹਿਰ ਦੇ ਵਿੱਚ ਇੱਕ ਵਾਰੀ ਫੇਰ ਵੱਡੀ ਖਬਰ ਹੈ ਜਿਹੜੀ ਤੁਹਾਨੂੰ ਸਾਂਝੀ ਕੀਤੀ ਜਾ ਰਹੀ ਹੈ ਕਿ ਜਿੱਥੇ ਗੋਲੀ ਚੱਲਣ ਦਾ ਜਿਹੜਾ ਮਾਮਲਾ ਸਾਹਮਣੇ ਆਇਆ, ਮੌਕੇ ਤੇ ਹੀ ਥਾਣਾ ਪ੍ਰਭਾਰੀ ਜਿਹੜੇ ਨੇ ਇੱਥੇ ਪਹੁੰਚ ਚੁੱਕੇ ਨੇ। ਉਹਨਾਂ ਦਾ ਕਹਿਣਾ ਇਹ ਹੈਗਾ ਕਿ ਜਿਹੜਾ ਅੱਧੇ ਘੰਟੇ ਪਹਿਲਾਂ ਉਹਨਾਂ ਨੂੰ ਸੂਚਨਾ ਮਿਲਦੀ ਹੈ ਤਾਂ ਮੌਕੇ ਤੇ ਪਹੁੰਚ ਰਹੇ ਨੇ, ਤਾਂ ਉਹਨਾਂ ਵੱਲੋਂ ਜਿਹੜੀ ਹੁਣ ਅਗਲੀ ਇਨਵੈਸਟੀਗੇਸ਼ਨ ਹੈ ਕੀਤੀ ਜਾ ਰਹੀ ਹੈ। ਸੋ ਆਹ ਦੇਖ ਸਕਦੇ ਜੀ, ਪੁਲਿਸ ਦੇ ਅਧਿਕਾਰੀ ਜਿਹੜੇ ਨੇ ਇੱਥੇ ਪਹੁੰਚੇ ਹੋਏ ਨੇ ਔਰ ਦੱਸਿਆ ਰਿਹਾ ਕਿ ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਸੀਨੀਅਰ ਅਧਿਕਾਰੀ ਵੀ ਜਿਹੜੇ ਹੈ ਕੁਝ ਸਮੇਂ ਤੱਕ ਇੱਥੇ ਪਹੁੰਚ ਰਹੇ ਨੇ। ਔਰ ਇਹ ਜਿਹੜੀ ਘਟਨਾ ਹੈ ਜਿਹੜੀ ਦੱਸਦੀ ਕਿਸ਼ਨਗੜ੍ਹ ਅੱਡੇ ਦੇ ਉੱਪਰ ਹੋਈ ਹੈ, ਵੱਡੀ ਘਟਨਾ ਹੈ jalandhar ਸ਼ਹਿਰ ਦੇ ਵਿੱਚ ਵਾਪਰੀ ਹੈ, ਜਿਹੜੀ ਦੋ ਲੜਕੇ ਦੱਸੇ ਜਾ ਰਹੇ ਨੇ ਜੋ ਇੰਜਰਡ ਹੋਏ ਨੇ ਔਰ ਜਿਨ੍ਹਾਂ ਦੇ ਗੋਲੀ ਜਿਹੜੀ ਲੱਗੀ ਵੀ ਹੈ। ਸੋ ਇਹ ਉਸ ਤੋਂ ਬਾਅਦ ਹੁਣ ਜਿਹੜਾ ਪੁਲਿਸ ਪ੍ਰਸ਼ਾਸਨ ਨਾਲ ਜਦੋਂ ਗੱਲਬਾਤ ਕਰਨ ਦੀ ਕੋਸ਼ਿਸ਼ ਹੈ ਜਿਹੜੀ ਸਾਡੇ ਚੈਨਲ ਵੱਲੋਂ ਕੀਤੀ ਗਈ, ਤਾਂ ਉਹਨਾਂ ਨੇ ਸਾਰਾ ਹੀ ਵਿਸਤਾਰ ਦੇ ਵਿੱਚ ਜਿਹੜੀ ਘਟਨਾ ਦਾ ਦੱਸਿਆ ਤੇ ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਜਿਹੜੇ ਉਹਨਾਂ ਲੜਕਿਆਂ ਦੇ ਹੈ ਬਿਆਨ ਦਰਜ ਕੀਤੇ ਜਾ ਰਹੇ ਔਰ ਦੂਸਰੇ ਲੜਕੇ ਜਿਨ੍ਹਾਂ ਵੱਲੋਂ ਗੋਲੀ ਚਲਾਈ ਗਈ ਹੈ ਉਹਨਾਂ ਦੀ ਜਿਹੜੀ ਹੈ ਭਾਲ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ। ਔਰ ਇਹ ਪੁਲਿਸ ਪ੍ਰਸ਼ਾਸਨ ਹੁਣ ਦੇਖ ਸਕਦੇ ਹੋ ਕਿ ਜਿਹੜਾ ਸਤਰਕ ਹੋ ਕੇ ਉਹਨਾਂ ਵੱਲੋਂ ਜਿਹੜੀ ਜਾਂਚ ਪੜਤਾਲ ਅਗਲੇ ਜਿਹੜੇ ਵਿਅਕਤੀਆਂ ਵੱਲੋਂ ਜਿਨ੍ਹਾਂ ਵੱਲੋਂ ਚਲਾਈ ਗਈ ਹੈ ਉਹਨਾਂ ਦੀ ਪੜਤਾਲ ਕੀਤੀ ਜਾ ਰਹੀ। ਸੋ jalandhar ਸ਼ਹਿਰ ਦੀ ਘਟਨਾ ਤੁਹਾਨੂੰ ਸਾਂਝੀ ਕਰਦੇ ਪਏ ਸੀ। ਇੱਕ ਵਾਰੀ ਫੇਰ ਦੱਸ ਦਿੰਦੇ ਕਿ jalandhar ਸ਼ਹਿਰ ਦੇ ਕਿਸ਼ਨਗੜ੍ਹ ਇਲਾਕੇ ਦੇ ਵਿੱਚ ਜਿਹੜੀ ਇਹ ਘਟਨਾ ਹੋਈ ਹੈ ਔਰ ਗੋਲੀ ਲੱਗੀ ਹੈ, ਦੋ ਲੜਕਿਆਂ ਦੇ ਜਿਹੜੀਆਂ ਗੋਲੀਆਂ ਲੱਗੀਆਂ ਨੇ ਔਰ ਦੱਸਿਆ ਰਿਹਾ ਕਿ ਇੱਕ ਜਿਹੜਾ ਛਾਤੀ ਤੇ ਗੋਲੀ ਵੱਜੀ ਹੈ। ਸੋ ਇੱਕ ਵੀਡੀਓ ਵੀ ਜਿਹੜੀ ਸੀਸੀਟੀਵੀ ਸਾਡੇ ਤੱਕ ਪਹੁੰਚੀ ਹੋਈ, ਇੱਕ ਜਨਤਕ ਕਰਨ ਦੀ ਕੋਸ਼ਿਸ਼ ਕਰਾਂਗੇ। ਸੋ ਇਹ ਤਸਵੀਰ ਤੁਹਾਨੂੰ ਦਿਖਾਵਾਂਗੇ ਜਿਹੜੀ ਗੋਲੀ ਚੱਲਣ ਦੀ ਜਿਹੜੀ ਸੀਸੀਟੀਵੀ ਹੈ ਉਹ ਸਾਹਮਣੇ ਆਈ ਹੈ। ਸੋ ਦੇਖ ਸਕਦੇ ਹੋ ਕਿ ਵਿਅਕਤੀ ਵੱਲੋਂ ਦੱਸਿਆ ਜਾ ਰਿਹਾ ਪੈਟਰੋਲ ਪੰਪ ਦੇ ਉੱਪਰ ਇਹ ਗੋਲੀ ਚੱਲੀ ਹੈ ਔਰ ਇਹ ਵੀ ਦੱਸਿਆ ਜਾ ਰਿਹਾ ਕਿ ਸ਼ਾਇਦ ਜਿਹੜੀ ਇਹ ਗੋਲੀ ਹੈ ਇਹ ਦੋ ਜਿਹੜੇ ਧਿਰ ਨੇ ਆਪਸ ਦੇ ਵਿੱਚ ਜਦੋਂ ਭਿੜਦੇ ਨੇ ਤਾਂ ਉਸ ਤੋਂ ਬਾਅਦ ਵਿਵਾਦ ਕਾਫੀ ਵੱਧ ਜਾਂਦਾ ਤਾਂ ਉੱਥੇ ਜਿਹੜੀ ਹੈ ਗੋਲੀ ਚੱਲ ਜਾਂਦੀ ਹੈ। ਸੋ ਹੁਣ ਪੁਲਿਸ ਜਿਹੜੀ ਅਗਲੀ ਜਾਣਕਾਰੀ ਜਿਹੜੀ ਹੈ ਸਾਰੀ ਪੁਲਿਸ ਜਿਹੜੀ ਕਲੈਕਟ ਕਰ ਰਹੀ ਹੈ, ਉਸ ਜਗ੍ਹਾ ਦੇ ਉੱਪਰ ਪੁਲਿਸ ਪਹੁੰਚ ਕੇ ਆਈ ਹੈ ਔਰ SHO ਜਿਹੜੇ ਮੌਕੇ ਤੇ ਪਹੁੰਚੇ ਨੇ ਉਹਨਾਂ ਦਾ ਕਹਿਣਾ ਹੈਗਾ ਕਿ ਉਹ ਜਿਹੜੇ ਸੀਨੀਅਰ ਅਧਿਕਾਰੀ ਵੀ ਇੱਥੇ ਪਹੁੰਚ ਰਹੇ ਨੇ, ਇਸ ਚੀਜ਼ ਦੀ ਜਲਦ ਤੋਂ ਜਲਦ ਜਿਹੜੀ ਹੈ ਜਿਹੜੇ ਵਿਅਕਤੀਆਂ ਦੀ ਭਾਲ ਕਰ ਲਿੱਤੀ ਜਾਏਗੀ ਜਿਹੜੇ ਵਿਅਕਤੀਆਂ ਵੱਲੋਂ ਜਿਹੜੀ ਗੋਲੀ ਹੈ ਚਲਾਈ ਗਈ ਹੈ।
ਦੱਸ ਜੀ ਦੋਸਤੋ ਕਿ ਲੋਕ।
ਸੋ ਇਹ ਮਾਮਲਾ ਤੁਹਾਨੂੰ jalandhar ਸ਼ਹਿਰ ਦਾ ਸਾਂਝਾ ਕਰ ਰਹੇ ਸੀ, ਜਿੱਥੇ ਗੋਲੀ ਚੱਲਣ ਤੋਂ ਬਾਅਦ ਕਾਫੀ ਇਲਾਕੇ ਦੇ ਵਿੱਚ ਵੀ ਜਿਹੜਾ ਦਹਿਸ਼ਤ ਦਾ ਮਾਹੌਲ ਜਿਹੜਾ ਪੈਦਾ ਹੋ ਗਿਆ। ਸੋ ਇਹ ਗੋਲੀ ਦੱਸਦੀ ਕਿ jalandhar ਦੇ ਦਿਹਾਤ ਇਲਾਕੇ ਦੇ ਵਿੱਚ ਚੱਲੀ ਹੈ, ਕਿਸ਼ਨਗੜ੍ਹ ਅੱਡੇ ਦੇ ਉੱਪਰ ਇਹ ਗੋਲੀ ਚੱਲੀ ਹੈ। ਘਟਨਾ ਦੇ ਵਿੱਚ ਦੋ ਵਿਅਕਤੀ ਜਿਹੜੇ ਨੇ ਉਹ ਇੰਜਰਡ ਹੋ ਗਏ ਨੇ, ਉਹਨਾਂ ਦੇ ਗੋਲੀ ਲੱਗੀ ਹੈ। ਸੋ ਇੱਕ ਵਿਅਕਤੀ ਦੇ ਜਿਹੜਾ ਦੱਸਿਆ ਰਿਹਾ ਕਿ ਮੋਢੇ ਤੇ ਗੋਲੀ ਲੱਗੀ ਹੈ ਔਰ ਦੂਜੀ ਦੀ ਜਿਹੜੀ ਹੈ ਛਾਤੀ ਦੇ ਵਿੱਚ ਜਿਹੜੀ ਗੋਲੀ ਲੱਗੀ। ਤਾਂ ਅੱਜ ਅੱਧਾ ਘੰਟਾ ਪਹਿਲਾਂ ਜਿਹੜੀ ਸਾਰੀ ਇਹ ਘਟਨਾ ਵਾਪਰਦੀ ਹੈ ਤਾਂ ਹੁਣ ਉਹਨਾਂ ਨੂੰ ਦੋਨਾਂ ਵਿਅਕਤੀਆਂ ਨੂੰ jalandhar ਦੇ ਨਿੱਜੀ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਲਿਆਂਦਾ ਗਿਆ। ਜੇਰੇ ਇਲਾਜ ਨੇ ਉਹ ਵਿਅਕਤੀ ਦੋਨੋਂ ਹੀ। ਸੋ ਘਟਨਾ ਜਿਹੜੀ ਨਵੇਂ ਦਰਸ਼ਕ ਜੁੜੇ ਨੇ ਉਹਨਾਂ ਨੂੰ ਇੱਕ ਵਾਰੀ ਫੇਰ ਦੱਸ ਦਈਏ, jalandhar ਸ਼ਹਿਰ ਨਾਲ ਜੁੜੀ ਹੋਈ ਤੁਹਾਨੂੰ ਖਬਰ ਜਿਹੜੀ ਕਿਸ਼ਨਗੜ੍ਹ ਅੱਡੇ ਦੇ ਉੱਪਰ ਜਿਹੜੀ ਪੈਟਰੋਲ ਪੰਪ ਦੇ ਉੱਪਰ ਗੋਲੀਆਂ ਚੱਲੀਆਂ ਨੇ, ਉੱਥੇ ਹੀ ਜਿਹੜਾ ਪੁਲਿਸ ਪ੍ਰਸ਼ਾਸਨ ਦਾ ਵੀ ਪੱਖ ਸਾਹਮਣੇ ਆਇਆ। ਸੋ ਪੁਲਿਸ ਪ੍ਰਸ਼ਾਸਨ ਦੇ ਜਿਹੜੇ ਆਲਾ ਅਧਿਕਾਰੀ ਨੇ, ਸੀਨੀਅਰ ਅਫਸਰ ਜਿਹੜੇ ਨੇ ਇੱਥੇ ਪਹੁੰਚ ਰਹੇ ਨੇ ਕੁਝ ਸਮੇਂ ਤੱਕ। ਜਿਹੜੇ SHO ਨੇ ਉਹਨਾਂ ਨਾਲ ਗੱਲਬਾਤ ਅਸੀਂ ਕੀਤੀ ਸੀਗੀ, ਉਹਨਾਂ ਦਾ ਕਹਿਣਾ ਹੈਗਾ ਕਿ ਜਿਹੜੀ ਹੈ ਅਗਲੀ ਅਸੀਂ ਜਾਣਕਾਰੀ ਪ੍ਰਾਪਤ ਕਰ ਰਹੇ ਹਾਂ ਕਿ ਵਿਅਕਤੀ ਕਿੱਧਰੋਂ ਆਏ, ਕੌਣ ਉਹ ਵਿਅਕਤੀ ਨੇ ਜਾਂ ਕਿਹੜੀ ਰੰਜਿਸ਼ ਦੇ ਤਹਿਤ ਜਿਹੜੀ ਹੈ ਗੋਲੀ ਹੈ ਉਹਨਾਂ ਵੱਲੋਂ ਚਲਾ ਦਿੱਤੀ ਗਈ ਹੈ। ਸੋ ਇਹਨਾਂ ਤਸਵੀਰਾਂ ਤੋਂ ਲਵਾਂਗੇ ਤੁਹਾਡੇ ਤੋਂ ਅਲਵਿਦਾ। ਹੁਣ ਤੱਕ ਬਣੇ ਰਹਿਣ ਲਈ public update TV ਨਾਲ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ।